ਕੀ ਨਾ ਕਿ ਭਈ ਆਪਣਾ ਨਰਵਾਰ ਸਿੰਘ ਖੋਜੀ ਕਿਹੜਾ ਪਿੰਡਾ ਸਭਰਾ ਤਾਂ ਕੀ ਗੱਲ ਹੋਈ ਆ ਜਣੀ ਗੱਲ ਕਾਦੀ ਕੋਠਿਆਂ ਦੇ ਉੱਤੇ ਵਾੜੀ ਸੀ ਤੇ ਮਗਰ ਖੁਰਲੀ ਆ ਤੇ ਮਹੀਂ ਵੱਜੀਆਂ ਸੀ ਹਾਂਜੀ ਤੇ ਨੇਹਰ ਹੀ ਇੰਨਾ ਆਇਆ ਵਾ ਕਰੋਪੀ ਰੱਬ ਦੀ ਤੇ ਉੱਤੇ ਡਿੱਗ ਪਿਆ ਤੇ ਇੱਕ ਤੇ ਵਿਚਾਰੀ ਥਾਂ ਤੇ ਮਰ ਗਈ ਆ ਹੂੰ ਤੇ ਦੋ ਫੱਟਰ ਹੋ ਗਿਆਂ ਇੱਕ ਤੇ ਜਿਆਦਾ ਫੱਟਰ ਆ ਤੇ ਇੱਕ ਦਾ ਸਿੰਘ ਟੁੱਟ ਗਿਆ ਵਹਾਰਾ ਹਾਂਜੀ ਉਹਦਾ ਵੀ ਕੋਈ ਪਤਾ ਨਹੀਂ ਜਿਹੜੀ ਝੋਟੀ ਦੂਜੀ ਫੱਟਰ ਆ ਤੇ ਦੋ ਮਈਆਂ ਰੱਬ ਰੱਖ ਗਿਆ ਉਹ ਵੱਜ ਗਿਆ ਵਾ ਉਹਨਾਂ ਦੇ ਟੁੱਟ ਗਏ ਥੰਗਲ ਉਹ ਵੱਜ ਕੇ ਉੱਤੇ ਫਰਛਾਂ ਜਿਹਾ ਹੂੰ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਧਰ ਉਹ ਛੱਡ ਦੇ ਉੱਤੇ ਡੇਪਿਆ ਤੂੜੀ ਵਾਲੇ ਤੇ ਛੱਡ ਦਾ ਵੀ ਨੁਕਸਾਨ ਹੋ ਗਿਆ ਸਾਰਾ ਹਾਂਜੀ ਹਾਂਜੀ ਤਾਂ ਕੀ ਮੰਗ ਕਰੋਗੇ ਹੁਣ ਤੁਸੀਂ ਮੰਗ ਕਰੀ ਅਜੇ ਕੋਈ ਸਹੂਲਤ ਕਰ ਸਕਦੀ ਹੈ ਜੀ ਗਵਰਨਮੈਂਟ ਕਰ ਦੂ ਨਹੀਂ ਤੇ ਫਿਰ ਜੋ ਰੱਬ ਦਾ ਭਾਣਾ ਹੋ ਹੈਗਾ ਹੀ ਹੈਗਾ ਹੂੰ ਹਾਂ ਤਾਂ ਜਿਹੜਾ ਹਨੇਰਾ ਹੈ ਕਿੰਨਾ ਕੋ ਤੇਜ਼ ਹੈ ਜੀ ਨੇਰ ਤੇ ਬਹੁਤ ਤੇਜ ਹੀ ਨੇਰ ਤੇ 100% ਇਹੀ ਕਿ ਨੇਰ ਕਿਆ ਕੱਟਦਾ ਹੈਗਾ ਨਹੀਂ ਹਟਾ ਹਟਾਉਂਦਾ ਰਿਹਾ ਹਟਾ ਹਟਾਉਂਦਾ ਰਿਹਾ ਹਾਂ ਸ਼ੂਗਰ ਕਰਾ ਹੀ ਤੇ ਮੱਝ ਜੇ ਰੱਬੀ ਚੋਣ ਨਹੀਂ ਆਏ ਨਹੀਂ ਤੇ ਅਸੀਂ ਵੀ ਥੱਲੇ ਆ ਜਾਣਾ ਇਹਨਾਂ ਰੱਬ ਰੱਖ ਗਿਆ ਕਿ ਨਾ ਕਿ ਭਾਈ ਡਾਡਾ ਚਨਾਲ ਸਿੰਘ ਪਿੰਡ ਗੜਾ ਸਭਰਾ ਕੀ ਗੱਲ ਹੋਈ ਆਲੇ ਨੂੰ ਰਾਜ ਉਹ ਨੇਰ ਆਇਆ ਨਹੀਂ ਹਾਂਜੀ ਉਹਦੋਂ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਕੀ ਕੀ ਨੁਕਸਾਨ ਹੋਇਆ ਅੱਛਾ ਇੱਕ ਤਾਂ ਛੋਟੀ ਮਰ ਗਈ ਫਾਂ ਟੋਟ ਕੇ ਮੈਂ ਦੀ ਇੱਕ ਤੇ ਲੱਤ ਟੁੱਟ ਗਈ ਹਾਂਜੀ ਸੱਡ ਡਿੱਗ ਪਿਆ ਕੋ ਤਕਾਲ ਸਾਰੀ ਮਾਰ ਲਈ ਕਿੰਨਾ ਕੁ ਨੁਕਸਾਨ ਹੋ ਗਿਆ ਸ਼ਾਨ ਬਹੁਤ ਸਾਰਾ ਜਦਾ ਆ ਹਲੇ ਇਹ ਛੋਟੀ ਸੋਣ ਵਾਲੀ ਕੇ ਨਹੀਂ ਅਸਰ ਇਹ ਅੱਛਾ ਹਾਂ ਇੱਕ ਨੇ ਜਿਹੜੇ ਪਸ਼ੂ ਆ ਜਿਹਨਾਂ ਕਿੰਨੀਆਂ ਸੱਟਾਂ ਲੱਗੀਆਂ ਨੇ ਕਿੰਨੇ ਜਣੇ ਪਸ਼ੂ ਮਰੇ ਨੇ ਮਰਿਆ ਦੇ ਇੱਕਾ ਤੇ ਧੂਂ ਦੇ ਜਿਆਦੀਆਂ ਸੱਟਾਂ ਹਾਂਜੀ ਹਾਂ ਤਾਂ ਕਿ ਹਾਂ ਜੋ ਦੇ ਸਕਦੇ ਦੇ ਦੇਣ ਹਾਂ ਕਰਨਾ ਤੋਂ ਧੰਨਵਾਦ ਸੰ ਸਿੰਘ ਜੀ ਕਿਹੜਾ ਪਿੰਡਾ ਸਭਰਾ ਕੀ ਕਹਣਾ ਚਾਹੋਗੇ ਰਾਜਾ ਕਹਿਣਾ ਕੀ ਚਾਹੀਦਾ ਵੀਰ ਜੀ ਕੁਝ ਤੇ ਕਰੋਪੀ ਆ ਬੜਾ ਨੁਕਸਾਨ ਹੋ ਗਿਆ ਜਰਾ ਬਹੁਤ ਜਿਆਦਾ ਡੱਗਰਾਂ ਦਾ ਤੇ ਵਿਦੋਸ਼ਾਂ ਦਾ ਹੂੰ ਤੇ ਜਿਹੜਾ ਵੀ ਮਰਜ਼ੀ ਪਤਾ ਨਹੀਂ ਐ ਬੜੀ ਪੁਰਾਣੀ ਕਹਿੰਦੇ ਵੀ ਨਹੀਂ ਕੋਈ ਗੱਲ ਪਈ ਅੱਜ ਕਿਦੀ ਕੱਢੀ ਆ ਪਲਸਟਰ ਹੋਈ ਕਰੰਦ ਹੂੰ ਇਹਦੇ ਬਾਬਾ ਸ਼ਾਮ ਦਾ ਟਾਈਮ ਸੀ ਇਹਦੇ ਸ਼ਾਮ ਨੂੰ ਮੱਜਾ ਪੂਜਾ ਚੁੰਦੇ ਨੇ ਨਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਬਚਾ ਕੇ ਕਿ ਚਲੋ ਇਹਨਾਂ ਦਾ ਆਪ ਦਾ ਪੂਜਾ ਹੋ ਗਿਆ ਨੀ ਤਾਂ ਆਪਾਂ ਘਰੇ ਚੀਜ਼ ਵੇਨੇ ਕੰਦਾ ਹੀ ਸਾਰਾ ਲਈਦਾ ਜੀ ਕੋਈ ਬਾਹਰ ਨਹੀਂ ਰਭਦੀ ਹੂੰ ਨੇਰ ਹੀ ਚਾਦਾ ਸੀ ਬੱਬਾ ਜੀ ਬਾਕੀ ਉਹਦੀ ਮਰਜ਼ੀ ਚ ਰਭਦੀ ਹੁਕਮ ਤਾਂ ਕਿੰਨਾ ਕੁ ਨੁਕਸਾਨ ਜੜਾ ਇਹਨਾਂ ਦਾ ਹੋਇਆ ਨੁਕਸਾਨ ਤੇ ਬੱਬਾ ਜੀ ਇਹ ਕਹਿਣ ਕਰਦਾਂ ਦੁਬਾਰਾ ਵਾ ਹੂੰ ਕਿਉਂਕਿ ਜਿਹੜੀ ਕੰਦਾ ਕਰਨੀਆ ਦੁਬਾਰਾ ਕਿਤੇ ਸੁਕਦੀਆ ਵਾ ਇੱਕ ਸ਼ਰਟ ਟੁੱਟ ਜਾਣਾ ਤੂੜੀ ਖਰਾਬ ਹੋਈ ਨਿਕਣੀ ਭੇਜ ਜਾਨੀ ਆ ਹੂੰ ਬਹੁਤ ਵੱਡਾ ਨੁਕਸਾਨ ਆ ਕਿੰਨੇ ਪਸ਼ੂ ਜੜੇ ਉਹ ਪਸ਼ੂ ਵੀਰ ਜੀ ਇਹਨਾਂ ਦੇ ਸਾਰੇ ਬੱਚੇ ਦੋਹਨੀਆਂ ਟੁੱਟ ਗਏ ਭਜ ਗਏ ਇੱਕ ਤੇ ਵਿਚਾਰੀ ਨਾ ਮਰਦੀ ਤਾਂ ਨਾ ਜੋਦੀ ਉਹਦੇ ਲੱਕ ਜੀ ਸੱਟਾ ਸੱਟਾ ਲੱਗਿਆ ਹਾਂਜੀ ਤੇ ਸੰਤੂ ਨੂੰ ਦੀਦਾਨ ਇੱਕ ਪਸੰਦ ਤੇ ਰਹਿ ਗਈ ਆ ਹਾਂਜੀ ਇਹ ਵੀ ਉਹਦਾ ਹੁਕਮ ਹੈ ਪਤਾ ਜੋ ਹੋ ਬਾਣਾ ਬਾਣਾ ਬਾਬਾ ਜੀ ਪਰ ਨੇਰ ਬਹੁਤ ਜ਼ਿਆਦਾ ਹੈ ਵੀਰ ਜੀ